ਹਾਂਜੀ ਮੈਡਮ।
ਮੈਂ ਮਨਜੀਤ ਕੌਰ ਨੰਗਲ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਮੈਂ ਪੈਂਤੀ ਵਾਰ ਜਿਹੜਾ ਹੈਗਾ ਹੈ ਮੈਂ ਖੂਨਦਾਨ ਕਰ ਚੁੱਕੀ ਹਾਂ ਤੇ ਚਾਰ ਵਾਰ ਮੈਂ ਸਟੇਟ ਅਵਾਰਡ ਲੈ ਚੁੱਕੀ ਹਾਂ ਜੀ। ਬੜਾ ਮਾਣ ਮਹਿਸੂਸ ਹੁੰਦਾ ਹੈ ਤੇ ਅੱਜ ਸਾਡੀਆਂ ਔਰਤਾਂ ਜਿਹੜੀਆਂ ਹੈਗੀਆਂ ਹੈ, ਉਹ ਵੀ ਖੂਨਦਾਨ ਕਰਨ ਵਿੱਚ ਉਹਨਾਂ ਦਾ ਪੂਰਾ ਯੋਗਦਾਨ ਆ। ਬੜੀ ਖੁਸ਼ੀ ਮ- ਮਹਿਸੂਸ ਹੋ ਰਹੀ ਹੈ। ਅੱਜ ਹੁੰਮ ਹੁਮਾ ਕੇ ਸਾਡੀਆਂ ਔਰਤਾਂ ਭੈਣਾਂ ਹੈਗੀਆਂ, ਉਹ ਸੂਈ ਤੋਂ ਨਹੀਂ ਡਰ ਰਹੀਆਂ ਹੈਗੀਆਂ ਬਿਲਕੁਲ ਵੀ, ਤੇ ਅੱਜ ਵਧੀਆ ਉਹ ਖੂਨਦਾਨ ਕਰ ਰਹੀਆਂ। ਹਾਂਜੀ।
ਇਸ ਖੂਨਦਾਨ ਕੈਂਪ ਦੇ ਵਿੱਚ ਬੜੀਆਂ ਮਾਣ ਵਾਲੀਆਂ ਕਿ ਇਸ ਦੀ ਬੇਟੀ ਇਸ ਮਹਾਨ ਕਾਲਜ ਦੇ ਵਿੱਚ ਦਸ ਸਾਲ ਤੋਂ ਛੋਟੀ ਉਮਰ ਦੇ ਵਿੱਚ ਹੀ ਆਪਣੀ ਐਂਟਰੀ ਕਰਵਾ ਰਹੀ ਹੈ। ਸੋ ਔਰਤਾਂ ਨੂੰ ਇਹਦੇ ਟਾਰਗੇਟ ਨੂੰ ਪੂਰਾ ਕਰਨ ਵਾਸਤੇ ਜ਼ਰੂਰੀ ਕਰ ਰਹੇ ਆ, ਇਹਦੇ ਟਾਰਗੇਟ ਨੂੰ ਪੂਰਾ ਕਰਨ ਵਾਸਤੇ ਜ਼ਰੂਰੀ ਕਰ ਰਹੇ ਆ। ਸੰਸਥਾ ਵੱਲੋਂ ਤੁਹਾਡਾ ਜੀ ਆਇਆਂ ਨੂੰ।
ਹਾਂਜੀ ਸਰ, ਸੰਤ ਮੋਹਨ ਦਾਸ ਯਾਦਗਾਰੀ ਵਿੱਦਿਅਕ ਸੰਸਥਾਵਾਂ ਦੇ ਵਿੱਚ ਅੱਜ ਪੰਜਵਾਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ, ਤੁਹਾਡੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ, ਕੀ ਕਹਿਣਾ ਸਰ ਤੁਹਾਡਾ?
ਦੇਖੋ, ਜਿਹੜਾ ਐਸਐਮਡੀ ਗਰੁੱਪ ਹੈ, ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਲਗਾਤਾਰ ਯਤਨਸ਼ੀਲ ਰਹਿੰਦਾ ਹੈ। ਪ੍ਰਿੰਸੀਪਲ ਸਵਰਨਜੀਤ ਕੌਰ ਸਿੰਮੀ ਥਾਪਰ, ਇਹ ਕੁਝ ਕੁ ਸਾਲ ਪਹਿਲਾਂ ਸਾਨੂੰ ਅਚਾਨਕ ਸਦੀਵੀ ਵਿਛੋੜਾ ਦੇ ਗਏ ਸਨ। ਇਹਨਾਂ ਸਾਰੀਆਂ ਵਿੱਦਿਅਕ ਸੰਸਥਾਵਾਂ ਦੀ ਨਿਗਰਾਨੀ ਉਹਨਾਂ ਦੀ ਹੁੰਦੀ ਸੀ। ਉਸ ਵੇਲੇ ਇੱਕਦਮ ਥਾਪਰ ਪਰਿਵਾਰ ਨੂੰ ਬਹੁਤ ਵੱਡਾ ਸਦਮਾ ਲੱਗਾ, ਪਰ ਉਹਨਾਂ ਦੀ ਯਾਦ ਤਾਜ਼ਾ ਰੱਖਣ ਲਈ ਹਰ ਸਾਲ ਰੱਖਦੇ ਨੇ। ਅੱਜ ਪੰਜ ਸੌ ਦਾ ਟਾਰਗੇਟ ਰੱਖਿਆ, ਪਰ ਪੰਜ ਸੌ ਤੋਂ ਟੱਪ ਜਾਣਾ। ਪੀਬੀਜੀ ਵੈਲਫੇਅਰ ਕਲੱਬ ਦਾ ਹਮੇਸ਼ਾ ਸਹਿਯੋਗ ਰਹਿੰਦਾ। ਮੈਂ ਪੀਬੀਜੀ ਵੈਲਫੇਅਰ ਕਲੱਬ ਦੇ ਬਤੌਰ ਪ੍ਰੈਸ ਸਕੱਤਰ, ਦੋ ਹਜ਼ਾਰ ਨੌਂ 'ਚ ਸੰਸਥਾ ਹੋਂਦ ਚ ਆਈ ਹੈ, ਉਦੋਂ ਦਾ ਮੈਂ ਪ੍ਰੈਸ ਸਕੱਤਰ ਹਾਂ ਪੀਬੀਜੀ ਵੈਲਫੇਅਰ ਕਲੱਬ ਦਾ। ਬਹੁਤ ਸਾਰੀਆਂ ਸੰਸਥਾਵਾਂ ਜਥੇਬੰਦੀਆਂ ਨਾਲ ਜੁੜਿਆ, ਜਿਹੜੀਆਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜਾਂ 'ਚ ਹਮੇਸ਼ਾ ਯਤਨਸ਼ੀਲ ਰਹਿੰਦੀਆਂ ਨੇ। ਸੋ ਮੈਂ ਪੀਬੀਜੀ ਵੈਲਫੇਅਰ ਕਲੱਬ ਵੱਲੋਂ ਪੰਜਾਬੀ ਵਿਰਸਾ ਨਿਊਜ਼ ਜਗਸੀਰ ਸਿੰਘ ਢਿੱਲੋਂ ਜੀ ਦਾ ਵੀ ਧੰਨਵਾਦ ਕਰਦਾ, ਜਿੰਨੇ ਇੱਥੇ ਹੋਰ ਆਏ ਨੇ ਸਹਿਯੋਗੀ ਸੱਜਣ, ਸਾਰਿਆਂ ਦਾ ਧੰਨਵਾਦ।
ਸਰ, ਕਿਸ ਤਰ੍ਹਾਂ ਲੱਗ ਰਿਹਾ, ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਵੱਡੇ ਕੈਂਪਾਂ ਵਿੱਚੋਂ ਇੱਕ ਆ ਸੰਤ ਮੋਹਨ ਦਾਸ ਯਾਦਗਾਰੀ ਅ, ਸਕੂਲ ਵਾਲਾ ਕੈਂਪ ਜੀ।
ਦੇਖੋ, ਸੰਤ ਮੋਹਨ ਦਾਸ ਮੈਮੋਰੀਅਲ ਸਕੂਲ ਹੈ ਨਾ, ਐਸਐਮਡੀ ਵਿੱਦਿਅਕ ਸੰਸਥਾਵਾਂ, ਇਹਨਾਂ ਦੇ ਬੱਚੇ ਸੌ ਚੋਂ ਸੌ, ਭਾਵੇਂ ਅੱਠਵੀਂ ਦੇ ਰਿਜ਼ਲਟ ਨੇ, ਭਾਵੇਂ ਦਸਵੀਂ ਦੇ ਨੇ, ਭਾਵੇਂ ਪਲੱਸ ਟੂ ਦੇ ਨੇ, ਸੌ ਚੋਂ ਸੌ ਨੰਬਰ ਲੈਣੇ। ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ ਭਈ ਇਹਦੇ ਜਿਹੜੇ ਮਾਲਕ ਨੇ ਉਹ ਕੋਟਕਪੂਰੇ ਦੇ ਜੰਮਪਲ ਨੇ।
ਜੀ ਜੀ
ਕੋਟਕਪੂਰੇ ਦਾ ਨਾਂ ਇਹ ਸੰਸਥਾ ਦੁਨੀਆ ਦੇ ਕੋਨੇ-ਕੋਨੇ ਚ ਰੁਸ਼ਨਾ ਰਹੀ ਹੈ।
ਸਰ, ਦੋ ਸ਼ਬਦਾਂ ਦੇ ਵਿੱਚ ਮੈਸੇਜ ਕੀ ਦੇਣਾ ਚਾਹੋ?
ਹਾਂਜੀ ਸਰ, ਅੱਜ ਦੇ ਕੈਂਪ ਬਾਰੇ ਜਾਣਕਾਰੀ ਦਿਓ ਜੀ, ਜੋ ਹਰ ਸਾਲ ਉਪਰਾਲਾ ਕੀਤਾ ਜਾਂਦਾ ਹੈ ਤੁਹਾਡੇ ਵੱਲੋਂ।
ਅੱਜ ਦਾ ਕੈਂਪ ਪ੍ਰਿੰਸੀਪਲ ਮੈਡਮ ਸਵਰਨਜੀਤ ਕੌਰ ਜੀ ਯਾਦ ਵਿੱਚ ਉਹ ਪੰਜਵਾਂ ਮੈਗਾ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾ ਰਿਹਾ ਹੈ। ਇਹਦੇ ਵਿੱਚ ਸਾਡਾ ਤਕਰੀਬਨ ਪੰਜ ਸੌ ਪੰਜ ਯੂਨਿਟਸ ਦਾ ਟਾਰਗੇਟ ਹੈ, ਜਿਹਦੇ 'ਚ ਆਲਰੇਡੀ ਅਸੀਂ ਸਾਢੇ ਤਿੰਨ ਸੌ ਕ੍ਰਾਸ ਕਰ ਚੁੱਕੇ ਹਾਂ ਤੇ ਬੜੀ ਈਜ਼ੀਲੀ ਪੰਜ ਸੌ ਪੰਜ ਦਾ ਜਿਹੜਾ ਟਾਰਗੇਟ ਆ ਅਸੀਂ ਅਚੀਵ ਕਰ ਲਾਂਗੇ। ਇਹ ਸਾਰਾ ਜਿਹੜਾ ਟਾਰਗੇਟ ਅਚੀਵ ਕਰਨ ਦੇ ਵਿੱਚ ਸਾਡਾ ਸਟਾਫ ਮੈਂਬਰਸ, ਸਾਡੇ ਸਟੂਡੈਂਟਸ, ਸਭ ਦਾ ਬਹੁਤ ਵੱਡਾ, ਇਲਾਕਾ ਵਾਸ ਨਿਵਾਸੀਆਂ ਦਾ ਬਹੁਤ ਵੱਡਾ ਸਹਿਯੋਗ।
ਜੀ ਸਰ, ਕਿਹੜੇ ਵਰਗ ਦੇ ਅਮ, ਅ, ਵਿੱਚ ਜ਼ਿਆਦਾ ਜਿਹੜਾ ਖੂਨ ਦੀ ਰੁਚੀ ਹੈ ਪਾਈ ਜਾ ਰਹੀ, ਜਿਵੇਂ ਖੂਨਦਾਨ ਨੂੰ ਲੈ ਕੇ ਯੂਥ ਆ ਜਿਵੇਂ ਕਿ?
ਇੱਕ ਚੀਜ਼ ਮੈਂ ਸਪੈਸ਼ਲੀ ਕਹੂੰਗਾ, ਜਿਵੇਂ ਲਾਸਟ ਈਅਰਸ ਦੇ ਵਿੱਚ ਲੇਡੀਜ਼ ਦੀ ਜਿਹੜੀ ਗਿਣਤੀ ਹੁੰਦੀ ਹੈ ਉਹ ਦੋ ਚਾਰ ਪਰਸੈਂਟ ਮੈਕਸਿਮਮ ਹੁੰਦੀ ਹੈ, ਪਰ ਇਸ ਵਾਰ near about thirty to forty percent ladies blood donate ਕਰ ਰਹੀਆਂ।
ਜੀ। ਜੀ।
ਪੂਰੀ ਦੀ ਪੂਰੀ ਫੈਮਲੀਜ਼ ਵੀ ਬਲੱਡ ਡੋਨੇਟ ਕਰ ਰਹੀਆਂ। ਸਾਡੇ ਮੈਨੂੰ ਜਿੱਥੇ ਪਿੱਛੇ ਮਿਲ ਕੇ ਆਇਆ ਮੈਂ, ਦੋ ਤਿੰਨ ਸਟੂਡੈਂਟਸ ਹੀ ਹੈ, ਉਹਨਾਂ ਦੀਆਂ ਪੂਰੀ ਦੀ ਪੂਰੀਆਂ ਫੈਮਲੀਜ਼ ਵੀ ਡੋਨੇਟ ਕਰ ਰਹੀਆਂ। ਆਲਮੋਸਟ ਪੱਚੀ ਟੂ ਤੀਹ ਇਅਰਸ ਦੀ ਜਿਹੜੇ ਜਨਰੇਸ਼ਨ ਹੈ, ਇਹ ਬਹੁਤ ਜ਼ਿਆਦਾ ਬਲੱਡ ਡੋਨੇਟ।
ਸਰ, ਕਿੰਨਵਾਂ ਕੈਂਪ ਲਗਾ ਰਹੇ ਹੋ ਜੀ ਅੱਜ?
ਇਹ ਪੰਜਵਾਂ ਬਲੱਡ ਡੋਨੇਸ਼ਨ ਕੈਂਪ।
ਸਰ, ਕਿਸ ਤਰ੍ਹਾਂ ਵਿਚਾਰ ਬਣਿਆ ਹੈਗਾ, ਜਿਵੇਂ ਕਿ ਕੈਂਪ ਦੇ ਰੂਪ ਦੇ ਵਿੱਚ, ਸ਼ਰਧਾਂਜਲੀ ਦੇ ਰੂਪ ਦੇ ਵਿੱਚ ਉਪਰਾਲਾ ਜੀ?
ਐਕਚੁਅਲ 'ਚ ਜਿਹੜੀ ਇਹ ਵਿੱਦਿਅਕ ਸੰਸਥਾ ਵਾ, ਇਹ ਸਮਾਜ ਸੇਵਾ ਦੇ ਤੌਰ ਤੇ ਹੀ ਬਣੀ ਜਾਂਦੀ ਹੈ, ਬਣਾਈ ਗਈ ਜਾਂਦੀ ਹੈ। ਸਵ- ਸਵਰਗੀ ਪ੍ਰਿੰਸੀਪਲ ਸਵਰਨਜੀਤ ਕੌਰ ਜੀ ਹਮੇਸ਼ਾ ਹੀ ਸਮਾਜ ਲਈ ਕੰਮ ਕਰਨਾ ਚਾਹੁੰਦੇ ਸੀਗੇ। ਉਹਨਾਂ ਨੂੰ ਯਾਦ ਨੂੰ ਤਾਜ਼ਾ ਰੱਖਦੇ ਹੋਏ ਇਹ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ।
ਜੀ, thank you. ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਰਾਜਵੀਰ ਸਿੰਘ ਆ ਜੀ। ਧੰਨਵਾਦ ਕਰਦੇ ਆ ਪੰਜਾਬੀ ਵਿਰਸਾ ਨਿਊਜ਼ ਦਾ, ਜੋ ਤੁਸੀਂ ਸਾਡੇ ਅੱਜ ਦੇ ਖੂਨਦਾਨ ਕੈਂਪ ਨੂੰ ਕਵਰ ਕਰ ਰਹੇ ਹੋ। ਅਸੀਂ ਪੂਰੇ ਇਲਾਕੇ ਦੇ ਖੂਨਦਾਨੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡਾ ਟਾਰਗੇਟ ਪੰਜ ਸੌ ਯੂਨਿਟ ਖੂਨਦਾਨ ਦਾ ਹੁੰਦਾ ਹੈ ਹਰ ਸਾਲ ਤੇ ਪੰਜਵਾਂ ਕੈਂਪ ਆ ਜੀ, ਤੇ ਹਰ ਸਾਲ ਹੀ ਅਸੀਂ ਪੰਜ ਸੌ ਤੋਂ ਜ਼ਿਆਦਾ ਖੂਨਦਾਨ ਇਸ ਕੈਂਪ ਦੇ ਵਿੱਚ ਯੂਨਿਟ, ਸਾਡਾ ਖੂਨਦਾਨ ਯੂਨਿਟ ਹੋ ਜਾਂਦਾ ਹੈ।
ਜੀ। ਜਿਵੇਂ ਜਿਵੇਂ ਕਿ ਬਾਈ ਜੀ, ਖੂਨਦਾਨ ਮਹਾਦਾਨ ਤੇ ਸੰਤ ਮੋਹਨ ਦਾਸ ਯਾਦਗਾਰੀ ਵਿੱਦਿਅਕ ਸੰਸਥਾ ਵੱਲੋਂ ਹਰ ਸਾਲ ਵੱਡਾ ਉਪਰਾਲਾ ਕੀਤਾ ਜਾਂਦਾ, ਵੱਡਾ ਮੈਸੇਜ ਆ ਜੀ, ਕਾਫੀ ਕੀਮਤੀ ਜਾਨਾਂ ਬਚਾਉਣ ਦੇ ਵਿੱਚ ਸਹਾਇਕ ਆ।
ਹਾਂਜੀ।
ਕੀ ਕਹਿਣਾ ਸਰ ਤੁਹਾਡਾ?
ਬਿਲਕੁਲ ਜੀ, ਇੱਕੋ ਇੱਕ ਖੂਨਦਾਨ ਅਜਿਹਾ ਦਾਨ ਹੈ ਕਿ ਖੂਨਦਾਨ ਕਰਨ ਵਾਲੇ ਕਿਸੇ ਵੀ ਵੀਰ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਦਾ ਖੂਨ ਕਿਹਨੂੰ ਲੱਗਣਾ ਹੈ।
ਹੂੰ
ਸਾਡਾ ਦਾਨ ਕੀਤਾ ਹੋਇਆ ਖੂਨ ਪਤਾ ਨਹੀਂ ਕਿੰਨੀਆਂ ਕੁ ਕੀਮਤੀ ਜਾਨਾਂ ਬਚਾਊਗਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਜੋ ਵੀ ਤੁਹਾਡੇ ਦਰਸ਼ਕ ਨੇ, ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਜਿੱਥੇ ਵੀ ਕਿਤੇ ਮੌਕਾ ਮਿਲਦਾ ਹੈ, ਖੂਨਦਾਨ ਜ਼ਰੂਰ ਕਰਿਆ ਕਰੋ, ਕਿਉਂਕਿ ਅੱਜ ਸਾਡੇ ਦੇਸ਼ ਦੇ ਵਿੱਚ, ਸਾਡੇ ਹਸਪਤਾਲਾਂ ਦੇ ਵਿੱਚ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਇਹ ਸਾਡੀ ਤਰਾਸਦੀ ਹੈ, ਕਿਉਂਕਿ ਬਿਮਾਰੀਆਂ ਦਾ ਜ਼ਿਆਦਾ ਹੋਣਾ ਤੇ ਐਕਸੀਡੈਂਟਾਂ ਦਾ ਜ਼ਿਆਦਾ ਹੋਣਾ, ਕਿਸੇ ਨਾ ਕਿਸੇ ਕਾਰਨ ਸਾਨੂੰ ਜਾਨਾਂ ਬਚਾਉਣ ਵਾਸਤੇ ਖੂਨ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਇਹਦੇ ਵਾਸਤੇ ਸਾਡੇ ਜੋ ਸੰਤ ਮੋਹਨਦਾਸ ਸਕੂਲ ਨੇ, ਐਸਐਮਡੀ ਪਬਲਿਕ ਸਕੂਲ ਦੀਆਂ ਸੰਸਥਾਵਾਂ ਨੇ, ਤੇ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਜੀ, ਰਾਜੂ ਥਾਪਰ ਜੀ ਨੇ, ਇਹਨਾਂ ਦਾ ਬਹੁਤ ਵੱਡਾ ਉਪਰਾਲਾ, ਜਿਹੜੇ ਪੰਜ ਸੌ ਜਾਂ ਛੇ ਸੌ ਦੇ ਕਰੀਬ ਹਰ ਸਾਲ ਇਸ ਮਹਾਜੱਗ ਦੇ ਵਿੱਚ ਹਿੱਸਾ ਪਾਉਂਦੇ ਨੇ।
ਠੀਕ ਹੈ, thank.